ਜੇਕਰ ਮੈਂ ਤੁਹਾਨੂੰ ਕਹਾਂ ਕਿ ਇੱਕ ਛੋਟੀ ਜਿਹੀ ਚੀਜ਼ ਤੁਹਾਨੂੰ ਅਣਗਿਣਤ ਬਿਮਾਰੀਆਂ ਤੋਂ ਬਚਾ ਸਕਦੀ ਹੈ, ਤੁਹਾਨੂੰ ਯਕੀਨ ਵੀ ਨਹੀਂ ਹੋਵੇਗਾ। ਪਰ ਜਦੋਂ ਮੈਂ ਤੁਹਾਨੂੰ ਬਿਮਾਰੀਆਂ ਗਿਣਾਵਾਂਗਾ ਤੇ ਉਸ ਚੀਜ਼ ਦੇ ਗੁਣ ਦੱਸਾਂਗਾ, ਤੁਹਾਨੂੰ ਆਪਣੇ ਆਪ ਵਿਸ਼ਵਾਸ ਹੋਣਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨੀ ਸਸਤੀ ਮਿਲਣ ਵਾਲੀ ਚੀਜ਼ ਇੰਨੇ ਜ਼ਿਆਦਾ ਫਾਇਦੇ ਕਰ ਸਕਦੀ ਹੈ। ਚਾਹੇ ਪੇਟ ਸਾਫ਼ ਦੀ ਪ੍ਰੋਬਲਮ ਹੋਵੇ, ਚਾਹੇ ਸ਼ੂਗਰ ਦੀ ਪ੍ਰੋਬਲਮ ਹੋਵੇ, ਚਾਹੇ ਕੋਲੇਸਟ੍ਰੋਲ ਦੀ ਪ੍ਰੋਬਲਮ ਹੋਵੇ, ਚਾਹੇ weight ਘੱਟ ਕਰਨ ਦੀ ਪ੍ਰੋਬਲਮ ਹੋਵੇ, ਇਹ ਛੋਟੀ ਜਿਹੀ ਚੀਜ਼ ਸਾਰੀਆਂ ਚੀਜ਼ਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਠੀਕ ਕਰ ਦਿੰਦੀ ਹੈ। ਜ਼ਿਆਦਾਤਰ ਜਿੰਨੇ ਇੰਡੀਅਨਸ ਹੁੰਦੇ ਨੇ, ਉਹਨਾਂ ਦੀ ਡਾਈਟ ਦੇ ਵਿੱਚ ਫਾਈਬਰ ਦੀ ਕਮੀ ਹੁੰਦੀ ਹੈ। ਫਾਈਬਰ ਇੱਕ ਅਜਿਹੀ ਚੀਜ਼ ਹੈ ਜਿਹੜੀ ਡਾਈਜੈਸ਼ਨ ਸਿਸਟਮ ਨੂੰ ਹੈਲਦੀ ਰੱਖਦੀ ਹੈ, ਤੰਦਰੁਸਤ ਰੱਖਦੀ ਹੈ, ਮਤਲਬ ਕਿ ਪਾਚਨ ਕਿਰਿਆ ਨੂੰ ਠੀਕ ਰੱਖਦੀ ਹੈ। ਪਰ ਜਿਵੇਂ ਹੀ ਤੁਹਾਡੀ ਬਾਡੀ ਦੇ ਅੰਦਰ ਫਾਈਬਰ ਦੀ ਕਮੀ ਹੋਣ ਲੱਗ ਜਾਂਦੀ ਹੈ, ਇੱਕ ਤਾਂ ਤੁਹਾਨੂੰ ਕਬਜ਼ ਰਹਿਣੀ ਸ਼ੁਰੂ ਹੋ ਜਾਵੇਗੀ ਤੇ ਜਦੋਂ ਪੇਟ ਸਾਫ਼ ਨਹੀਂ ਹੁੰਦਾ, ਐਸਿਡਿਟੀ ਤੇ ਗੈਸ ਵਰਗੀਆਂ ਬਿਮਾਰੀਆਂ ਤਾਂ ਬੋਨਸ ਦੇ ਵਿੱਚ ਹੀ ਆ ਜਾਂਦੀਆਂ ਨੇ। ਜਦੋਂ ਇਹ ਬਿਮਾਰੀਆਂ ਇਨਸਾਨ ਨੂੰ ਲੰਬੇ ਸਮੇਂ ਤੱਕ ਰਹਿੰਦੀਆਂ ਨੇ ਤਾਂ ਉਹ ਸ਼ੂਗਰ ਦਾ ਰੋਗੀ ਵੀ ਬਣਦਾ ਹੈ, ਡਾਇਬਟੀਜ਼ ਪੱਕੀ ਹੁੰਦੀ ਹੈ ਤੇ ਮੋਟਾਪਾ ਤਾਂ ਆਉਣਾ ਹੀ ਹੈ, 100% ਆਉਣਾ ਹੈ। ਪਰ ਕੁਦਰਤ ਨੇ ਇੱਕ ਅਜਿਹੀ ਚੀਜ਼ ਬਣਾਈ ਹੈ ਜਿਹੜੀ ਸਾਡੇ ਪੇਟ ਨੂੰ ਬੜੇ ਵਧੀਆ ਜਾਂ ਕਹੀਏ ਕੁਦਰਤੀ ਤਰੀਕੇ ਦੇ ਨਾਲ ਹੀ ਸਾਫ਼ ਕਰ ਦਿੰਦੀ ਹੈ। ਇਸ ਨੂੰ ਕੁਦਰਤ ਦਾ ਝਾੜੂ ਵੀ ਕਹਿੰਦੇ ਨੇ। ਇਹ ਪੇਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਹਿੰਦ ਖੂੰਹਦ ਨਹੀਂ ਰਹਿਣ ਦਿੰਦੀ ਤੇ ਪਾਚਨ ਕਿਰਿਆ ਨੂੰ ਬਹੁਤ ਵਧੀਆ ਬਣਾ ਦਿੰਦੀ ਹੈ। ਇਹ ਚੀਜ਼ ਹੈ ਜੀ ਈਸਵਗੋਲ। ਈਸਵਗੋਲ ਇੱਕ ਨੈਚੁਰਲ ਫਾਈਬਰ ਹੈ ਜਿਹੜਾ ਪਲਾਂਟ ਓਵਾਟਾ ਨਾਮ ਦੇ ਇੱਕ ਪੌਦੇ ਦੇ ਵਿੱਚੋਂ ਮਿਲਦਾ ਹੈ। ਈਸਵਗੋਲ ਦਾ ਨਾ ਕੋਈ ਟੇਸਟ ਹੁੰਦਾ ਹੈ, ਨਾ ਹੀ ਕੋਈ ਸਮੈਲ ਹੁੰਦੀ ਹੈ ਤੇ ਨਾ ਹੀ ਕੋਈ ਕਲਰ ਹੁੰਦਾ ਹੈ। ਪਰ ਜਿਵੇਂ ਹੀ ਤੁਸੀਂ ਇਸ ਨੂੰ ਪਾਣੀ ਜਾਂ ਦੁੱਧ ਦੇ ਵਿੱਚ ਮਿਲਾਓਗੇ ਤਾਂ ਇਹ ਜੈਲ ਵਰਗਾ ਬਣ ਜਾਂਦਾ ਹੈ ਤੇ ਇਹੀ ਜੈਲ ਜਦੋਂ ਤੁਹਾਡੇ ਪੇਟ ਦੇ ਅੰਦਰ ਜਾਂਦੀ ਹੈ ਤਾਂ ਪੂਰੇ ਵਧੀਆ ਤਰੀਕੇ ਦੇ ਨਾਲ ਆਂਤੜੀਆਂ ਨੂੰ ਸਾਫ਼ ਕਰ ਦਿੰਦੀ ਹੈ। ਜਿਵੇਂ ਹੀ ਤੁਸੀਂ ਈਸਵਗੋਲ ਨੂੰ ਰਾਤ ਨੂੰ ਲੈਣਾ ਸ਼ੁਰੂ ਕਰੋਗੇ, ਤੁਸੀਂ ਹੈਰਾਨ ਰਹਿ ਜਾਓਗੇ ਕਿ ਤੁਹਾਡੀ ਬਾਡੀ ਦੇ ਵਿੱਚ ਇੰਨੇ ਵਧੀਆ ਵਧੀਆ ਕੁਦਰਤੀ ਤੌਰ ਤੇ ਚੰਗੇ ਬਦਲਾਅ ਆਉਣਗੇ। ਪਹਿਲਾ ਬਦਲਾਅ ਆਏਗਾ ਡਾਈਜੈਸ਼ਨ ਦਾ, ਨਾਲ ਡਿਟੌਕਸੀਫਿਕੇਸ਼ਨ। ਈਸਵਗੋਲ ਨੂੰ ਜਦੋਂ ਤੁਸੀਂ ਰਾਤ ਦੇ ਸਮੇਂ ਖਾਓਗੇ ਤਾਂ ਇਹ ਤੁਹਾਡੇ ਇੰਟੈਸਟਾਈਨ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਬਿਲਕੁਲ ਸਾਫ਼ ਕਰ ਦਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਗੰਦਗੀ ਉਸ ਦੇ ਅੰਦਰ ਨਹੀਂ ਰਹਿਣ ਦਿੰਦਾ। ਤੇ ਜਿਵੇਂ ਹੀ ਤੁਸੀਂ ਸਵੇਰ ਉੱਠ ਕੇ ਪਾਣੀ ਪੀਓਗੇ, ਆਪਣੇ ਆਪ ਤੁਹਾਡੇ ਪੇਟ ਦੇ ਅੰਦਰ ਪ੍ਰੈਸ਼ਰ ਬਣੇਗਾ ਤੇ ਪੂਰੇ ਵਧੀਆ ਤਰੀਕੇ ਨਾਲ ਸਾਰਾ ਪੇਟ ਤੁਹਾਡਾ ਪਹਿਲੀ ਵਾਰ ਦੇ ਵਿੱਚ ਹੀ ਸਾਫ਼ ਹੋ ਜਾਵੇਗਾ। ਜਿਨ੍ਹਾਂ ਨੂੰ ਪ੍ਰੈਸ਼ਰ ਨਹੀਂ ਬਣਦਾ, ਮਰੋੜ ਵਗੈਰਾ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਦੇ ਲਈ ਤਾਂ ਈਸਵਗੋਲ ਵਰਦਾਨ ਤੋਂ ਘੱਟ ਨਹੀਂ ਹੈ। ਤੇ ਜਿਹੜਾ ਇਨਸਾਨ ਈਸਵਗੋਲ ਲੈਣਾ ਸ਼ੁਰੂ ਕਰ ਦਿੰਦਾ ਹੈ, ਬਵਾਸੀਰ ਵਰਗੀ ਬਿਮਾਰੀ ਤਾਂ ਉਸਦੇ ਨੇੜੇ ਤੇੜੇ ਵੀ ਨਹੀਂ ਢੁੱਕਦੀ ਤੇ ਨਾਲ ਦੀ ਨਾਲ IBS ਵਰਗੀ ਪ੍ਰੋਬਲਮ ਤੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਦੂਜਾ ਈਸਵਗੋਲ ਦਾ ਬੈਨੀਫਿਟ ਹੈ ਕਿ ਤੁਹਾਡੇ ਦਿਲ ਦੀ ਸਿਹਤ ਲਈ ਇਹ ਬਹੁਤ ਜ਼ਿਆਦਾ ਵਧੀਆ ਹੈ। ਈਸਵਗੋਲ ਦੇ ਅੰਦਰ soluble fiber ਹੁੰਦਾ ਹੈ। ਇਹ ਬਾਡੀ ਦੇ ਅੰਦਰ ਜਿਹੜਾ ਐਕਸਟਰਾ ਕੋਲੇਸਟ੍ਰੋਲ ਹੁੰਦਾ ਹੈ ਉਸ ਨੂੰ ਸੋਖ ਲੈਂਦਾ ਹੈ ਆਪਣੇ ਅੰਦਰ। ਮਤਲਬ ਕਿ ਈਸਵਗੋਲ ਤੁਹਾਡੀਆਂ ਆਂਤਾਂ ਦੇ ਵਿੱਚੋਂ ਹੀ ਜਿਹੜਾ ਐਕਸਟਰਾ ਕੋਲੇਸਟ੍ਰੋਲ ਹੁੰਦਾ ਹੈ ਉਸ ਨੂੰ ਸੋਖ ਲੈਂਦਾ ਹੈ, ਅੱਗੇ ਜਾਣ ਹੀ ਨਹੀਂ ਦਿੰਦਾ ਤੇ ਟਾਇਲਟ ਦੇ ਜ਼ਰੀਏ ਉੱਥੋਂ ਹੀ ਕੋਲੇਸਟ੍ਰੋਲ ਨੂੰ ਬਾਹਰ ਕੱਢ ਦਿੰਦਾ ਹੈ। ਖਾਸ ਤੌਰ ਤੇ LD cholesterol, ਜਿਹੜਾ ਕਿ ਇੱਕ ਤਰ੍ਹਾਂ ਦਾ ਬੈਡ ਕੋਲੇਸਟ੍ਰੋਲ ਹੁੰਦਾ ਹੈ, ਇਸ ਨੂੰ ਇਹ 5 ਤੋਂ ਲੈ ਕੇ 10% ਤੱਕ ਘੱਟ ਕਰ ਦਿੰਦਾ ਹੈ ਈਸਵਗੋਲ। ਜਿਵੇਂ ਹੀ ਕੋਲੇਸਟ੍ਰੋਲ ਘਟੇਗਾ, ਜਿਵੇਂ ਹੀ ਇਹ ਚੀਜ਼ ਘਟੇਗੀ ਤਾਂ ਹਾਰਟਅਟੈਕ ਦਾ ਖਤਰਾ ਵੀ ਤੁਹਾਡਾ ਘਟ ਜਾਵੇਗਾ ਤੇ ਉਹ ਵੀ ਬਿਨਾਂ ਕਿਸੇ ਦਵਾਈ ਲਏ ਤੋਂ। ਪਰ ਇਹ ਵੀ ਚੀਜ਼ ਨਾਲ ਦੀ ਨਾਲ ਜ਼ਰੂਰੀ ਹੈ ਕਿ ਇਕੱਲਾ ਤੁਸੀਂ ਈਸਵਗੋਲ ਖਾ ਕੇ ਹੀ ਆਪਣੇ ਸਰੀਰ ਨੂੰ ਫਿੱਟ ਨਹੀਂ ਰੱਖ ਸਕਦੇ, ਤੁਹਾਨੂੰ ਆਪਣੀਆਂ ਆਦਤਾਂ ਵੀ ਬਦਲਣੀਆਂ ਪੈਣਗੀਆਂ। ਲੇਟ ਨਾਈਟ ਖਾਣਾ, ਤਲਿਆ ਹੋਇਆ ਖਾਣਾ, ਪੁੱਠੀਆਂ ਸਿੱਧੀਆਂ ਚੀਜ਼ਾਂ ਖਾਣੀਆਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ, ਤਾਂ ਹੀ ਇਹ ਚੀਜ਼ ਫਾਇਦਾ ਕਰੇਗੀ। ਤੁਸੀਂ ਬਾਹਰਲਾ ਤਲਿਆ ਫਲਿਆ ਖਾਈ ਜਾਂਦੇ ਹੋ, ਨਾਲ ਦੀ ਨਾਲ ਈਸਵਗੋਲ ਖਾਈ ਜਾਓਗੇ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਤੇ ਜੇ ਤੁਸੀਂ ਬਾਹਰਲਾ ਹੀ ਖਾਣਾ ਹੈ ਤਾਂ ਇਸ ਤੋਂ ਵਧੀਆ ਹੈ ਕਿ ਤੁਸੀਂ ਈਸਵਗੋਲ ਦੇ ਉੱਪਰ ਵੀ ਪੈਸੇ ਖਰਚ ਨਾ ਕਰੋ। ਤੀਜਾ ਈਸਵਗੋਲ ਦਾ ਬਹੁਤ ਜ਼ਿਆਦਾ ਵੱਡਾ ਜਾਂ ਕਿ ਇਹ ਮੇਜਰ ਬੈਨੀਫਿਟ ਹੈ ਕਿ ਇਹ ਬਲੱਡ ਸ਼ੂਗਰ ਨੂੰ ਕੰਟਰੋਲ ਕਰਦਾ ਹੈ। ਜਦੋਂ ਤੁਸੀਂ ਈਸਵਗੋਲ ਖਾਂਦੇ ਹੋ ਤਾਂ ਇਸ ਦਾ ਫਾਈਬਰ ਖਾਣੇ ਦੇ ਅੰਦਰ ਮੌਜੂਦ ਜਿਹੜੀ ਸ਼ੂਗਰ ਹੁੰਦੀ ਹੈ ਉਸ ਦਾ ਪ੍ਰੋਸੈਸ ਸਲੋ ਕਰ ਦਿੰਦਾ ਹੈ ਤੇ ਤੁਹਾਡੀ ਬਾਡੀ ਦੇ ਵਿੱਚ ਅਬਜ਼ਰਵ ਹੋਣ ਤੋਂ ਉਸ ਨੂੰ ਰੋਕ ਦਿੰਦਾ ਹੈ ਜਾਂ ਕਿ ਇਹ ਸਲੋ ਕਰ ਦਿੰਦਾ ਹੈ।
ਇਸ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੀ ਬਲੱਡ ਸ਼ੂਗਰ ਖਾਣਾ ਖਾਣ ਤੋਂ ਇੱਕਦਮ ਬਹੁਤ ਤੇਜ਼ੀ ਨਾਲ ਨਹੀਂ ਵੱਧਦੀ। ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਫਿਰ ਤੁਸੀਂ ਨੈਕ ਟੂ ਨੈਕ ਖੜੇ ਹੋ, ਤੁਹਾਨੂੰ ਸ਼ੂਗਰ ਦੀ ਬਿਮਾਰੀ ਕਦੇ ਵੀ ਲੱਗ ਸਕਦੀ ਹੈ, ਤੁਸੀਂ ਉਹ ਕੰਡੀਸ਼ਨ ਦੇ ਵਿੱਚ ਹੋ ਤਾਂ ਤੁਸੀਂ ਈਸਵਗੋਲ ਖਾਣਾ ਸ਼ੁਰੂ ਕਰ ਦਿਓ, ਤੁਹਾਨੂੰ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਵੇਗਾ ਇਸ ਦਾ ਰਿਜ਼ਲਟ। ਤੁਸੀਂ ਆਪ ਹੈਰਾਨ ਰਹਿ ਜਾਓਗੇ ਕਿ ਦਿਨਾਂ ਦੇ ਵਿੱਚ ਹੀ ਇਹ ਕਿਵੇਂ ਤੁਹਾਡੀ ਸ਼ੂਗਰ ਨੂੰ ਕੰਟਰੋਲ ਕਰਦਾ ਹੈ। ਈਸਵਗੋਲ ਦਾ ਚੌਥਾ ਫਾਇਦਾ ਇਹ ਹੈ ਕਿ ਇਹ ਤੁਹਾਡਾ ਭਾਰ ਨਹੀਂ ਵਧਣ ਦਿੰਦਾ। ਈਸਵਗੋਲ ਵਜ਼ਨ ਨੂੰ ਘੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ ਹੈ। ਈਸਵਗੋਲ ਜਦੋਂ ਤੁਹਾਡੇ ਪੇਟ ਦੇ ਵਿੱਚ ਜਾਂਦਾ ਹੈ ਤਾਂ ਪੇਟ ਦੇ ਵਿੱਚ ਜਾਣ ਸਾਰ ਇਹ ਇੱਕ ਜੈਲ ਬਣਾ ਦਿੰਦਾ ਹੈ ਤੇ ਉਹ ਜੈਲ ਦੇ ਨਾਲ ਤੁਹਾਨੂੰ ਇਦਾਂ ਲੱਗਦਾ ਹੈ ਕਿ ਮੇਰਾ ਢਿੱਡ ਹਜੇ ਭਰਿਆ ਪਿਆ ਹੈ, ਤੁਹਾਡਾ ਕੁਝ ਹੋਰ ਖਾਣ ਨੂੰ ਮਨ ਨਹੀਂ ਕਰਦਾ। ਜਦੋਂ ਤੁਸੀਂ ਘੱਟ ਖਾਓਗੇ ਤਾਂ ਜ਼ਾਹਰ ਜਿਹੀ ਗੱਲ ਹੈ ਤੁਹਾਡੇ ਸਰੀਰ ਦੇ ਅੰਦਰ ਮੋਟਾਪਾ ਵੀ ਘੱਟ ਜਾਵੇਗਾ। ਤੁਸੀਂ ਰਾਤ ਨੂੰ ਉੱਠ ਉੱਠ ਕੇ ਜਿਹੜਾ ਖਾਂਦੇ ਹੋ ਉਹ ਵੀ ਤੁਹਾਡੀਆਂ ਆਦਤਾਂ ਬੰਦ ਹੋ ਜਾਣਗੀਆਂ। ਮਤਲਬ ਕਿ ਇੱਕ ਹੀ ਚੀਜ਼ ਤੁਹਾਨੂੰ ਕਿੰਨੇ ਜ਼ਿਆਦਾ ਫਾਇਦੇ ਦਿੰਦੀ ਹੈ। ਇੱਕ ਤਾਂ ਇਹ ਤੁਹਾਡਾ ਪੇਟ ਸਾਫ਼ ਰੱਖਦੀ ਹੈ, ਦੂਜਾ ਤੁਹਾਡੀ ਸ਼ੂਗਰ ਨੂੰ ਕੰਟਰੋਲ 'ਚ ਰੱਖਦੀ ਹੈ, ਤੀਜਾ ਕੋਲੇਸਟ੍ਰੋਲ ਨੂੰ ਕੰਟਰੋਲ ਦੇ ਵਿੱਚ ਰੱਖਦੀ ਹੈ ਤੇ ਚੌਥਾ ਤੁਹਾਡਾ ਵਜ਼ਨ ਵੀ ਇਹ ਵਧਣ ਨਹੀਂ ਦਿੰਦੀ। ਇਹ ਸਾਰੀਆਂ ਚੀਜ਼ਾਂ ਦੇ ਫਾਇਦੇ ਤੁਹਾਨੂੰ ਉਦੋਂ ਹੀ ਮਿਲਣਗੇ ਜਦੋਂ ਤੁਸੀਂ ਈਸਵਗੋਲ ਨੂੰ ਸਹੀ ਤਰੀਕੇ ਦੇ ਨਾਲ ਖਾਓਗੇ। ਜੇਕਰ ਤੁਸੀਂ ਇਸ ਨੂੰ ਗਲਤ ਤਰੀਕੇ ਦੇ ਨਾਲ ਖਾਓਗੇ ਤਾਂ ਈਸਵਗੋਲ ਤੁਹਾਨੂੰ ਬਿਲਕੁਲ ਵੀ ਫਾਇਦਾ ਨਹੀਂ ਕਰੇਗਾ। ਸਭ ਤੋਂ ਪਹਿਲਾਂ ਤੁਸੀਂ ਇਹ ਜਾਣ ਲਓ ਕਿ ਈਸਵਗੋਲ ਨੂੰ ਤੁਸੀਂ ਦਿਨ ਦੇ ਵਿੱਚ ਕਿੰਨਾ ਲੈ ਸਕਦੇ ਹੋ, ਇਹਦੀ ਡੋਜ਼ ਕਿੰਨੀ ਰੱਖਣੀ ਹੈ। ਤੁਸੀਂ ਅਡਲਟ ਹੋ ਤਾਂ ਤੁਸੀਂ ਇਸ ਦੇ 1 ਤੋਂ 2 ਚਮਚੇ, ਜਾਣੀ ਕਿ 5 ਤੋਂ ਲੈ ਕੇ 10 ਗ੍ਰਾਮ ਇੱਕ ਦਿਨ ਦੇ ਵਿੱਚ ਲੈ ਸਕਦੇ ਹੋ। 7 ਤੋਂ 12 ਸਾਲ ਦੀ ਉਮਰ ਦੇ ਬੱਚਿਆਂ ਨੂੰ ਤੁਸੀਂ 2 ਤੋਂ ਲੈ ਕੇ 5 ਗ੍ਰਾਮ ਈਸਵਗੋਲ ਦੇ ਸਕਦੇ ਹੋ ਇੱਕ ਦਿਨ ਦੇ ਵਿੱਚ। ਈਸਵਗੋਲ ਨੂੰ ਲੈਣ ਤੋਂ ਪਹਿਲਾਂ ਤੁਸੀਂ 250 ml normal ਜਾਂ ਕੋਸਾ ਪਾਣੀ ਲੈ ਲਵੋ। ਇਸ ਦੇ ਵਿੱਚ ਇੱਕ ਚਮਚਾ ਈਸਵਗੋਲ ਦਾ ਪਾਓ ਤੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਕੇ ਉਸੇ ਟਾਈਮ ਹੀ ਇਸ ਨੂੰ ਪੀ ਲਵੋ। ਤੁਸੀਂ ਜਦੋਂ ਵੀ ਈਸਵਗੋਲ ਨੂੰ ਲੈਣਾ ਹੈ, ਪਾਣੀ ਦੇ ਵਿੱਚ ਮਿਲਾ ਕੇ ਹੀ ਲੈਣਾ ਤੇ ਪਾਣੀ ਦੇ ਵਿੱਚ ਜਿਵੇਂ ਹੀ ਤੁਸੀਂ ਇਸ ਨੂੰ ਮਿਲਾਓਗੇ ਤੁਰੰਤ ਹੀ ਉੱਤੋਂ ਦੀ ਪੀ ਲੈਣਾ ਹੈ। ਜੇਕਰ ਤੁਸੀਂ ਥੋੜਾ ਜਿਹਾ ਲੇਟ ਕਰ ਲਿਆ ਤਾਂ ਈਸਵਗੋਲ ਆਪਣੇ ਅੰਦਰ ਸਾਰੇ ਪਾਣੀ ਨੂੰ ਸੋਖ ਲਵੇਗਾ ਤਾਂ ਤੁਹਾਡੇ ਤੋਂ ਇਹ ਖਾਧਾ ਨਹੀਂ ਜਾਵੇਗਾ। ਜਿਵੇਂ ਹੀ ਤੁਸੀਂ ਈਸਵਗੋਲ ਖਾ ਲਓ ਤਾਂ ਉੱਪਰ ਦੀ ਅੱਧਾ ਜਾਂ ਇੱਕ ਗਲਾਸ ਪਾਣੀ ਦਾ ਜ਼ਰੂਰ ਨਾਰਮਲ ਪਾਣੀ ਦਾ ਉੱਪਰ ਦੀ ਪੀਵੋ। ਇਸ ਨੂੰ ਲੈਣ ਦਾ ਬੈਸਟ ਟਾਈਮ ਹੈ ਜਦੋਂ ਤੁਸੀਂ ਰਾਤ ਨੂੰ ਖਾਣਾ ਖਾ ਲਿਆ, ਉਸ ਤੋਂ 35 ਤੋਂ 40 ਮਿੰਟ ਬਾਅਦ ਜਾਂ ਫਿਰ ਸੌਣ ਤੋਂ ਜਸਟ ਪਹਿਲਾਂ। ਤੁਸੀਂ ਪਾਣੀ ਦੀ ਜਗ੍ਹਾ ਤੇ ਇਸ ਨੂੰ ਦੁੱਧ ਨਾਲ ਵੀ ਲੈ ਸਕਦੇ ਹੋ, ਪਰ ਜੇਕਰ ਤੁਹਾਡਾ ਕੋਲੇਸਟ੍ਰੋਲ ਵੱਧਦਾ ਹੈ ਤਾਂ ਦੁੱਧ ਦੇ ਨਾਲ ਇਸ ਨੂੰ ਨਾ ਲਿਓ। ਧਿਆਨ ਤੁਸੀਂ ਇਸ ਚੀਜ਼ ਦਾ ਰੱਖਣਾ ਕਿ ਜਿਵੇਂ ਤੁਸੀਂ ਈਸਵਗੋਲ ਲੈ ਲਿਆ ਤਾਂ ਉੱਪਰ ਦੀ ਪਾਣੀ ਜ਼ਰੂਰ ਪੀਣਾ ਹੈ। ਜੇਕਰ ਤੁਸੀਂ ਦੁੱਧ ਦੇ ਨਾਲ ਈਸਵਗੋਲ ਲੈ ਰਹੇ ਹੋ ਤਾਂ ਉੱਪਰ ਦੀ ਦੁੱਧ ਦਾ ਗਲਾਸ ਵੀ ਜ਼ਰੂਰ ਪੀਣਾ ਹੈ, ਕਿਉਂਕਿ ਜੇਕਰ ਤੁਸੀਂ ਈਸਵਗੋਲ ਲੈ ਲਿਆ, ਪ੍ਰੋਪਰ ਉੱਪਰ ਦੀ ਪਾਣੀ ਜਾਂ ਦੁੱਧ ਨਹੀਂ ਪੀਤਾ ਤਾਂ ਤੁਹਾਡੀ ਪ੍ਰੋਬਲਮ ਘਟਣ ਦੀ ਬਜਾਏ ਵੱਧ ਜਾਵੇਗੀ। ਤੇ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਣਾ ਹੈ ਕਿ ਈਸਵਗੋਲ ਨੂੰ ਕਦੇ ਵੀ ਸੁੱਕਾ ਨਹੀਂ ਖਾਣਾ। ਜੇਕਰ ਤੁਸੀਂ ਕੋਈ ਰੈਗੂਲਰ ਮੈਡੀਸਨ ਲੈਂਦੇ ਹੋ ਜਿਵੇਂ ਬੀਪੀ ਦੀ ਜਾਂ ਥਾਇਰਾਇਡ ਦੀ, ਤਾਂ ਬੀਪੀ ਅਤੇ ਥਾਇਰਾਇਡ ਦੀ ਮੈਡੀਸਨ ਤੇ ਈਸਵਗੋਲ ਦੇ ਵਿਚਾਲੇ ਘੱਟ ਤੋਂ ਘੱਟ 2 ਘੰਟੇ ਦਾ ਫਰਕ ਹੋਣਾ ਚਾਹੀਦਾ ਹੈ। ਈਸਵਗੋਲ ਇੱਕ ਨੈਚੁਰਲੀ ਸੇਫ ਰੈਮੇਡੀ ਹੈ ਜੇਕਰ ਤੁਸੀਂ ਇਸ ਨੂੰ ਸਹੀ ਤਰੀਕੇ ਦੇ ਨਾਲ ਵਰਤਦੇ ਹੋ, ਖਾਂਦੇ ਹੋ। ਪਰ ਜੇਕਰ ਤੁਸੀਂ ਇਸ ਨੂੰ ਗਲਤ ਤਰੀਕੇ ਦੇ ਨਾਲ ਯੂਜ਼ ਕਰੋਗੇ, ਗਲਤ ਤਰੀਕੇ ਦੇ ਨਾਲ ਖਾਓਗੇ ਤਾਂ ਤੁਹਾਨੂੰ ਪ੍ਰੋਬਲਮ ਘਟਣ ਦੀ ਬਜਾਏ ਵਧੇਗੀ। ਇਸ ਲਈ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।